ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ ਪੀਰਾਂ ਫਕੀਰਾਂ ਦੀ ਨਗਰੀ ਚੈਨਲ ਵਿੱਚ। ਦੋਸਤੋ, ਅੱਜ ਅਸੀਂ ਆਪ ਸਭ ਲਈ ਲੱਖ ਦਾਤਾ ਲਾਲਾਂ ਵਾਲੇ ਪੀਰ ਦਾ ਢਾਈਆ ਕਲਾਮ ਲੈ ਕੇ ਹਾਜ਼ਰ ਹੋਏ ਹਾਂ। ਇਸ ਕਲਾਮ ਨੂੰ ਪੜ੍ਹਨ ਦੇ ਨਾਲ ਤੁਹਾਡੇ ਸਾਰੇ ਦੁੱਖ, ਸਾਰੀਆਂ ਤਕਲੀਫਾਂ, ਸਾਰੀਆਂ ਮੁਸ਼ਕਲਾਂ ਦੂਰ ਹੋਣਗੀਆਂ। ਜਿਹੜੇ ਲੱਖ ਦਾਤਾ ਪੀਰ ਨੂੰ ਮੰਨਦੇ ਨੇ, ਆਪਣੇ ਘਰ ਦੇ ਵਿੱਚ ਲੱਖ ਦਾਤਾ ਪੀਰ ਦੇ ਨਾਮ ਦਾ ਚਿਰਾਗ ਰੋਸ਼ਨ ਕਰਦੇ ਨੇ, ਉਹਨਾਂ ਨੂੰ ਜ਼ਰੂਰ ਇਹ ਕਲਾਮ ਪੜ੍ਹਨੀ ਚਾਹੀਦੀ ਹੈ। ਉਹਨਾਂ ਲਈ ਬਹੁਤ ਹੀ ਵਧੀਆ ਸਿੱਧ ਹੁੰਦੀ ਇਹ ਕਲਾਮ। ਬਹੁਤ ਹੀ ਛੋਟਾ ਜਿਹਾ ਮੰਤਰ ਹੈ, ਕਲਾਮ ਹੈ, ਪਰ ਇਸ ਦੀ ਸ਼ਕਤੀ ਬਹੁਤ ਵੱਡੀ ਹੈ। ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਵੇਗੀ ਇਹ ਕਲਾਮ, ਤੁਹਾਡੇ ਸਾਰੇ ਦੁੱਖਾਂ ਨੂੰ ਖਤਮ ਕਰ ਦੇਵੇਗੀ, ਚਾਹੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੁੱਖ ਹੋਵੇ, ਚਾਹੇ ਪੈਸੇ ਧੇਲੇ ਦੀ ਤੰਗੀ ਹੋਵੇ, ਚਾਹੇ ਘਰ ਦੇ ਵਿੱਚ ਕੋਈ ਬਿਮਾਰ ਹੋਵੇ, ਬਿਮਾਰ ਨੂੰ ਸ਼ਿਫਾ ਮਿਲੇਗੀ, ਪੈਸੇ ਵਿੱਚ ਬਰਕਤ ਆਵੇਗੀ। ਦੋਸਤੋ, ਤੁਸੀਂ ਇਸ ਕਲਾਮ ਨੂੰ ਚਾਹੋ ਤਾਂ ਸਿੱਧ ਵੀ ਕਰ ਸਕਦੇ ਹੋ, ਨਹੀਂ ਤਾਂ ਸਿੱਧ ਕੀਤੇ ਤੋਂ ਬਿਨਾਂ ਵੀ ਤੁਸੀਂ ਇਸ ਕਲਾਮ ਨੂੰ ਜੇਕਰ ਪੜ੍ਹੋਗੇ ਤਾਂ ਵੀ ਤੁਹਾਨੂੰ ਇਸ ਦਾ ਰਿਜ਼ਲਟ ਜ਼ਰੂਰ ਮਿਲੇਗਾ। ਕਿਸੇ ਵੀ ਵੀਰਵਾਰ ਤੋਂ ਤੁਸੀਂ ਇਸ ਕਲਾਮ ਨੂੰ ਪੜ੍ਹਨਾ ਸ਼ੁਰੂ ਕਰ ਸਕਦੇ ਹੋ, ਚਾਹੇ ਸਿੱਧ ਕਰਨੀ ਹੈ, ਚਾਹੇ ਸਿੱਧ ਨਹੀਂ ਕਰਨੀ ਹੈ। ਘਰ ਦੇ ਵਿੱਚ ਕੋਈ ਵੀ ਇਸ ਕਲਾਮ ਨੂੰ ਪੜ੍ਹ ਸਕਦਾ ਹੈ। ਧੂਫ ਅਗਰਬੱਤੀ ਜਗਾ ਕੇ, ਚਿਰਾਗ ਰੋਸ਼ਨ ਕਰਕੇ, ਕੋਲ ਜਲ ਰੱਖ ਕੇ ਇਸ ਕਲਾਮ ਨੂੰ ਪੜ੍ਹਨਾ ਹੈ। ਜੇਕਰ ਤੁਸੀਂ ਸਿੱਧ ਨਹੀਂ ਕਰਨਾ ਹੈ ਤਾਂ ਇਸ ਨੂੰ ਰੋਜ਼ ਦਾ ਮਾਮੂਲ ਬਣਾਉਣਾ ਪਵੇਗਾ। ਰੋਜ਼ ਦੇ ਮਾਮੂਲ ਦੇ ਹਿਸਾਬ ਨਾਲ ਪੜ੍ਹਨਾ ਹੈ ਤਾਂ ਇਸ ਤਰ੍ਹਾਂ ਤੁਸੀਂ ਪੜ੍ਹ ਸਕਦੇ ਹੋ। ਘੱਟ ਤੋਂ ਘੱਟ ਇੱਕ ਮਾਲਾ ਦਾ ਜਾਪ ਜ਼ਰੂਰ ਕਰਨਾ ਹੈ ਹਰ ਰੋਜ਼। ਜਦ ਵੀ ਤੁਸੀਂ ਸਵੇਰੇ ਜਾਂ ਸ਼ਾਮ ਧੂਫ ਅਗਰਬੱਤੀ ਕਰਦੇ ਆ, ਚਿਰਾਗ ਰੋਸ਼ਨ ਕਰਦੇ ਆ, ਉਸ ਵੇਲੇ ਤੁਸੀਂ ਇਸ ਕਲਾਮ ਨੂੰ ਪੜ੍ਹ ਲੈਣਾ ਹੈ। ਪਹਿਲੇ 5 ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਇਸ ਕਲਾਮ ਦਾ ਰਿਜ਼ਲਟ, ਇਸ ਕਲਾਮ ਦਾ ਨਤੀਜਾ ਦਿਖਾਈ ਦੇਣਾ ਸ਼ੁਰੂ ਹੋ ਜਾਵੇਗਾ। ਇਸ ਕਲਾਮ ਨੂੰ ਪੜ੍ਹਦਿਆਂ ਪੜ੍ਹਦਿਆਂ ਕਿਤੇ ਕਿਤੇ ਤੁਸੀਂ ਵੀਰਵਾਰ ਦੀ ਵੀਰਵਾਰ lakh data ਪੀਰ ਦੇ ਨਾਮ ਦੀ ਨਿਆਜ਼ ਅਤੇ ਚੂਰਮਾ ਜ਼ਰੂਰ ਦੇਣਾ ਹੈ। ਅਤੇ ਜੇਕਰ ਤੁਸੀਂ ਇਸ ਕਲਮੇ ਨੂੰ 41 ਦਿਨ ਲਗਾ ਕੇ ਸਿੱਧ ਕਰਨਾ ਚਾਹੁੰਦੇ ਹੋ ਤਾਂ ਤਦ ਵੀ ਕਿਸੇ ਵੀ ਵੀਰਵਾਰ ਤੋਂ ਸ਼ੁਰੂ ਕਰ ਸਕਦੇ ਹੋ। ਪਹਿਲੇ ਦਿਨ ਤੁਸੀਂ ਨਿਆਜ਼, ਚੂਰਮਾ, ਲੱਡੂ ਅਤੇ ਪਤਾਸੇ ਇਹਨਾਂ ਦਾ ਭੋਗ ਲਵਾਉਣਾ ਹੈ। ਧੂਫ ਅਗਰਬੱਤੀ ਜਗਾ ਕੇ, ਚਿਰਾਗ ਰੋਸ਼ਨ ਕਰਕੇ, ਕੋਲ ਸਾਫ਼ ਜਲ ਰੱਖ ਕੇ 101 ਮਣਕਿਆਂ ਵਾਲੀ ਮਾਲਾ 'ਤੇ ਹਰ ਰੋਜ਼ 5 ਮਾਲਾ ਦਾ ਜਾਪ ਕਰਨਾ ਹੈ। 41 ਦਿਨ ਤੱਕ ਬਿਲਕੁਲ ਸਾਫ਼ ਪਾਕ ਰਹਿਣਾ ਹੈ। ਇਸ਼ਨਾਨ ਕਰਕੇ ਬਾਵਜ਼ੂ ਹੋ ਕੇ ਸਾਧਨਾ 'ਤੇ ਬੈਠਣਾ ਹੈ ਅਤੇ 41 ਦਿਨਾਂ ਦੇ ਵਿੱਚ ਜਿੰਨੇ ਵੀ ਵੀਰਵਾਰ ਆਉਣਗੇ, ਹਰ ਵੀਰਵਾਰ ਨੂੰ ਤੁਸੀਂ ਇਹ ਸਾਰਾ ਭੋਗ ਪ੍ਰਸ਼ਾਦ ਜਿਹੜਾ ਦੱਸਿਆ ਹੈ ਉਹ ਦੇਣਾ ਹੈ ਤੇ ਲਾਸਟ ਵਾਲੇ ਦਿਨ ਵੀ ਇਹ ਸਾਰਾ ਭੋਗ ਪ੍ਰਸ਼ਾਦ ਦੇਣਾ ਹੈ। ਸੋ ਦੋਸਤੋ, ਹੁਣ ਤੁਹਾਨੂੰ ਇੱਕ ਢਾਈਆ ਕਲਾਮ ਦੱਸਦੇ ਹਾਂ। ਆਪ ਸਭ ਨੇ ਇਸ ਢਾਈਏ ਕਲਾਮ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਨੋਟ ਕਰ ਲੈਣਾ ਹੈ। ਬਿਸਮਿੱਲਾਹ, ਅੱਲਾਹ ਅੱਲਾਹ ਬੋਲਦੇ ਫਕੀਰ, ਅਰਸ਼ਾਂ ਤੋਂ ਉਤਰੇ lakh data peer, ਹੋ ਕੇ ਕੱਕੀ ਤੇ ਸਵਾਰ ਲਾਉਂਦੇ ਡੁੱਬੇ ਨੂੰ ਪਾਰ, ਲਾ ਇਲਾਹਾ ਇਲੱਲਾਹ ਮੁਹੰਮਦ ਯਾ ਰਸੂਲ ਅੱਲਾਹ। ਸੋ ਦੋਸਤੋ, ਇਹ ਸੀ ਢਾਈਆ ਕਲਾਮ। ਬਹੁਤ ਹੀ ਸ਼ਕਤੀਸ਼ਾਲੀ ਇਹ ਮੰਤਰ ਹੈ, ਕਲਮਾ ਹੈ। ਇਸ ਨੂੰ ਜਪ ਕਰੋਗੇ ਇਸ ਮੰਤਰ ਦਾ ਤਾਂ ਤੁਹਾਨੂੰ ਇਸ ਦਾ ਬਹੁਤ ਫਾਇਦਾ ਮਿਲੇਗਾ। ਬਾਕੀ ਜਦੋਂ ਤੁਸੀਂ ਇਸ ਨੂੰ ਪੜ੍ਹੋਗੇ, ਤੁਹਾਨੂੰ ਆਪਣੇ ਆਪ ਹੀ lakh data peer ਦੀ ਇਸ ਕਲਾਮ ਦਾ, ਇਸ ਕਲਾਮ ਦੀ ਸ਼ਕਤੀ ਦਾ ਅੰਦਾਜ਼ਾ ਹੋ ਜਾਵੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।